ਤੇ ਤੈਨੂੰ ਮਿਲਣ ਗਿਆ। ਬਾਣੀ 'ਚ ਪਤਾ ਕੀ ਉਚਾਰਨ ਕੀਤਾ ਸਾਹਿਬ ਨੇ? ਬਾਣੀ 'ਚ ਉਚਾਰਨ ਕੀਤਾ, ਜਦੋਂ ਭਗਤ ਨਾਮਦੇਵ ਨੇ ਅੱਲਾ ਨੂੰ ਯਾਦ ਕੀਤਾ ਨਾ, ਤੇ ਕਹਿੰਦੇ ਇਸ ਤਰੀਕੇ ਨਾਲ ਰੱਬ ਆਇਆ। ਬਾਣੀ ਵਿੱਚ ਲਿਖਿਆ, ਸਾਤ ਘੜੀ ਜਬ ਬੀਤੀ ਸੁਣੀ, ਅਜੋ ਨਾ ਪਹੁੰਚਿਓ ਤ੍ਰੈ ਭਵਨ ਧਣੀ। ਪਖੰਤਨ ਬਾਜ ਬਜਾਇਲਾ, ਗਰੁੜ ਚੜੇ ਗੋਬਿੰਦ ਆਇਲਾ। ਉਹ ਕਹਿੰਦੇ ਰੱਬ ਆਇਆ ਹੈ ਜਿਵੇਂ ਕੋਈ ਪੰਛੀ ਬੜੇ ਪੰਖ ਤੇਜ਼ ਮਾਰ ਕੇ ਆਇਆ ਹੋਵੇ। ਉਹਨੇ ਪੁੱਛਿਆ, ਰੱਬ ਕਹਿੰਦਾ, ਨਾਮਦੇਵ ਜੀ, ਤੁਸੀਂ ਮੰਦਰ ਕੀ ਕਰਨ ਗਏ? ਭਗਤ ਨਾਮਦੇਵ ਕਹਿੰਦੇ, ਰੱਬਾ, ਮੈਂ ਮੰਦਰ ਵਿੱਚ ਤੈਨੂੰ ਮਿਲਣ ਗਿਆ। ਅੱਗੋਂ ਹੁਣ ਸੁਣਿਓ, ਰੱਬ ਪਤਾ ਕਹਿੰਦਾ? ਉਹ ਕਹਿੰਦਾ, ਨਾਮਦੇਵ ਜੀ, ਇਹ ਪੁਜਾਰੀ ਤੇ ਮੰਦਰ ਵਿੱਚ ਮੈਨੂੰ ਵੀ ਨਹੀਂ ਵੜਨ ਦਿੰਦੇ। ਰੱਬ ਕਹਿੰਦਾ, ਉਹ ਕਹਿੰਦਾ, ਪੁਜਾਰੀ ਤੇ ਮੰਦਰ 'ਚ ਮੈਨੂੰ ਵੀ ਨਹੀਂ ਐਂਟਰੀ ਕਰਨ ਦਿੰਦੇ। ਫਿਰ ਭਗਤ ਨਾਮਦੇਵ ਜੀ ਕਹਿੰਦੇ, ਦੱਸੋ ਜੀ। ਉਹ ਕਹਿੰਦੇ, ਤੂੰ ਇੱਥੇ ਹੀ ਬੈਠ ਕੇ ਰੱਬ ਦਾ ਨਾਮ ਜਪ ਲੈ, ਤੂੰ ਮੇਰਾ ਏ ਤੇ ਮੈਂ ਤੇਰਾ ਏ। ਸ਼ਬਦ ਲਿਖਿਆ, ਕਹਿੰਦੇ, ਸੋਨੇ ਕੀ ਸੂਈ ਰੂਪੇ ਕਾ ਧਾਗਾ, ਨਾਮੇ ਕਾ ਚਿੱਤ ਹਰ ਸਿਉ ਲਾਗਾ। ਰੱਬ ਦੇ ਪਿਆਰਿਆਂ ਦਾ ਰੱਬ ਨਾਲ ਚਿੱਤ ਜੁੜ ਗਿਆ। ਹੁਣ ਮੈਂ ਜਿਹੜੀ ਅਰਜ਼ ਕਰ ਰਿਹਾ, ਗੁਰੂ ਨਾਨਕ ਸਾਹਿਬ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਨੇ ਸਿੱਖੀ ਦੀ ਬਾਤ ਤਲਵੰਡੀ ਤੋਂ ਨਹੀਂ ਤੋਰੀ, ਮਹਾਰਾਜ ਨੇ ਸਿੱਖੀ ਦੀ ਬਾਤ ਕਰਤਾਰਪੁਰ ਸਾਹਿਬ ਤੋਂ ਤੋਰੀ। ਪਤਾ ਕਿਉਂ? ਗੁਰੂ ਨਾਨਕ ਸਾਹਿਬ ਕਹਿੰਦੇ, ਜਦੋਂ ਵੀ ਯਾਦ ਕਰੇ ਤੈਨੂੰ ਕਰਤਾਰ ਦੀ ਯਾਦ ਆ ਜਾਏ। ਇੱਕ ਗੱਲ ਯਾਦ ਰੱਖਿਓ, ਬਾਬੇ ਨਾਨਕ ਨੇ ਨਾ ਭਾਈ ਲਹਿਣੇ ਨੂੰ, ਗੁਰੂ ਅੰਗਦ ਦੇਵ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣੇ ਘਰ ਦੀ ਜ਼ਮੀਨ ਦੇ ਵਿੱਚੋਂ ਸਤਿਗੁਰ ਨੇ ਇੱਕ ਮਰਲਾ ਵੀ ਨਹੀਂ ਦਿੱਤਾ। ਆਪਣੇ ਘਰ ਦੇ ਵਿੱਚੋਂ ਇੱਕ ਗਿੱਠ ਜਗ੍ਹਾ ਵੀ ਨਹੀਂ ਦਿੱਤੀ। ਤੇ ਬੇਬੇ ਨਾਨਕੀ ਨੇ ਇਹ ਆਖਿਆ ਸੀ, ਵੀਰਾ, ਇੱਕ ਗੱਲ ਯਾਦ ਰੱਖ, ਬਾਬਾ ਲਹਿਣਾ ਵੀ ਸਤਿਕਾਰਯੋਗ ਹੈ, ਪਰ ਗੁਰਤਾ ਗੱਦੀ ਦੀ ਰਸਮ ਜਿਹੜੀ ਇਹ ਆਪਣੇ ਬੱਚਿਆਂ ਨੂੰ ਕਰਦੇ, ਬਾਬਾ ਸ਼੍ਰੀ ਚੰਦ ਤੇ ਬਾਬਾ ਲਖਮੀ ਦਾਸ ਨੂੰ ਕਰਦੇ। ਪਰ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ? ਗੁਰੂ ਨਾਨਕ ਸਾਹਿਬ ਅੱਗੋਂ ਕਹਿੰਦੇ ਨੇ, ਬਾਬਾ ਨਾਨਕ ਕਹਿੰਦਾ, ਭੈਣ, ਇੱਕ ਗੱਲ ਯਾਦ ਰੱਖੀਂ, ਮੇਰੇ ਪੇਪਰ ਦੇ ਵਿੱਚੋਂ ਲਹਿਣਾ ਪਾਸ ਹੋਇਆ ਹੈ।